ਮੁੰਡਾ ਵਿਆਹੁਣਾ ਆ, ਕੁੜੀ ਵਿਆਹੁਣੀ ਆ, ਅਸੀਂ ਕਿਰਾਏ ਤੇ ਰਹਿ ਰਹੇ ਆ, ਘਰ-ਬਾਰ ਲੈਣਾ ਆ। ਬਹੁਤ ਚੰਗੀ ਗੱਲ ਆ। ਸਾਰੇ ਕਾਰਜ ਬੰਦੇ ਨੂੰ ਕਰਨੇ ਚਾਹੀਦੇ ਆ। ਮੈਂ ਵੀ ਕਰਦਾ ਆ, ਤੁਸੀਂ ਵੀ ਕਰਦੇ ਹੋਵੋਗੇ। ਹਰ ਪੇਰੈਂਟਸ ਦੀ ਖੁਆਇਸ਼ ਹੁੰਦੀ ਆ ਕਿ ਸਾਡੇ ਬੱਚੇ ਸੈੱਟ ਹੋ ਜਾਣ, ਸਾਡੇ ਕੋਲ ਸੋਹਣਾ ਘਰ ਹੋਵੇ, ਸੋਹਣਾ ਬੈਂਕ ਬੈਲੈਂਸ ਵੀ ਹੋਵੇ, ਆਉਣ ਜਾਣ ਦੇ ਲਈ ਵਧੀਆ ਗੱਡੀ ਵੀ ਹੋਵੇ। ਹਰ ਬੰਦੇ ਦੀ ਖੁਆਇਸ਼ ਆ, ਕਿਹਦੀ ਨਹੀਂ ਹੁੰਦੀ? ਤੇ ਜਦੋਂ ਮੈਂ ਗੁਰਬਾਣੀ ਨੂੰ ਪੜ੍ਹਦਾ, ਗੁਰਬਾਣੀ ਮੈਨੂੰ ਝੰਜੋੜਦੀ ਆ, ਹਲੂਣਾ ਦਿੰਦੀ ਆ, ਤੂੰ ਮੇਰੇ ਨਾਲ ਜੁੜ, ਮੈਂ ਤੇਰੇ ਆਪੇ ਹੀ ਸਾਰੇ ਕੰਮ ਕਰ ਦੇਣੇ ਆ। ਤੂੰ ਮੇਰੇ ਨਾਲ ਜੁੜ, ਮੈਂ ਆਪ ਹੀ ਤੇਰੇ ਸਾਰੇ ਕੰਮ ਕਰ ਦੇਣੇ ਆ। ਪਰ ਤੂੰ ਜੁੜਿਆ ਹੀ ਚੀਜ਼ਾਂ ਦੇ ਨਾਲ ਆ, ਇਸ ਕਰਕੇ ਤੇਰੇ ਕੰਮ ਨਹੀਂ ਸੰਵਰ ਰਹੇ। ਫਿਰ ਮੈਨੂੰ ਹੋਸ਼ ਆਉਂਦੀ ਇੱਕਦਮ ਕਿ ਹਾਂ, ਵਾਕਈ ਸਹੀ ਗੱਲ ਆ, ਮਹਾਰਾਜ ਮੈਨੂੰ ਕੁਝ ਸਮਝਾਉਣਾ ਚਾਹੁੰਦੇ ਨੇ, ਮਹਾਰਾਜ ਮੈਨੂੰ ਕੁਝ ਕਹਿ ਰਹੇ ਨੇ, ਪਰ ਮੈਂ ਪੜ੍ਹੀ ਜਾ ਰਿਹਾ, ਪੜ੍ਹੀ ਜਾ ਰਿਹਾ, ਪੜ੍ਹੀ ਜਾ ਰਿਹਾ। ਮਹਾਰਾਜ ਕਹਿੰਦੇ, ਦਵਿੰਦਰ ਸਿੰਘ, ਤੈਨੂੰ ਘਬਰਾਉਣ ਦੀ ਲੋੜ ਨਹੀਂ ਹੈ ਮੇਰੇ ਪੁੱਤਰ, ਮੈਂ ਬੈਠਾ ਸਾਰੇ ਕੰਮ ਕਰਨ ਲਈ ਤੇਰੇ। ਤੂੰ ਮੇਰਾ ਹੋ, ਮੈਂ ਤੇਰਾ ਹੋ ਜਾਊਂਗਾ। ਰੇ ਮਨ ਮੇਰੇ, ਤੂੰ ਹਰ ਸਿਉ ਜੋਰ। ਓਏ ਮਨਾ, ਤੂੰ ਰੱਬ ਦੇ ਨਾਲ ਜੋੜ ਆਪਣੀ, ਤੂੰ ਚੀਜ਼ਾਂ ਦੇ ਨਾਲ ਜੋੜੀ ਹੋਈ ਆ, ਇਹਨਾਂ ਨੂੰ ਛੱਡ, ਇਹ ਕੰਮ ਮੈਂ ਤੇਰੇ ਆਪੇ ਹੀ ਕਰ ਦੇਣੇ ਆ, ਤੂੰ ਫਿਕਰ ਨਾ ਕਰ। ਜਦੋਂ ਆਪਾਂ ਕਿਸੇ ਦੁਕਾਨ ਤੋਂ ਕੁਝ ਲੈਣ ਜਾਂਦੇ ਹੁੰਦੇ ਸੀ ਨਾ ਪੁਰਾਣੇ ਜ਼ਮਾਨੇ ਦੇ ਵਿੱਚ, ਆਪਾਂ ਕੁਝ ਝੁੰਗਾ ਮੰਗਦੇ ਸੀ ਜਾਂ ਦੁਆਬੇ ਦੇ ਵਿੱਚ ਰੂੰਗਾ ਕਹਿ ਦਿੰਦੇ ਆ, ਤੇ ਉਹ ਦੁਕਾਨਦਾਰ ਸਾਨੂੰ ਕਈ ਦਫਾ ਫੁੱਲੀਆਂ ਦੇ ਦਿੰਦਾ ਸੀ, ਕੋਈ ਇੱਕ ਅੱਧੀ ਟੌਫੀ ਦੇ ਦਿੰਦਾ ਸੀ, ਜਾਂ ਜੋ ਕੁਝ ਵੀ ਉਹ ਅਫੋਰਡ ਕਰ ਸਕਦਾ ਸੀ ਸਾਨੂੰ ਥੋੜ੍ਹਾ ਜਿਹਾ ਦੇ ਦਿੰਦਾ ਸੀ, ਹੱਥ ਤੇ ਰੱਖ ਦਿੰਦਾ ਸੀ, ਤੇ ਅਸੀਂ ਬੜੇ ਖੁਸ਼ ਹੁੰਦੇ ਹੁੰਦੇ ਸੀ। ਏਦਾਂ ਮਹਾਰਾਜ ਮੈਨੂੰ ਕਹਿ ਰਹੇ ਨੇ, ਉਹ ਕਹਿੰਦੇ, ਤੂੰ ਮੇਰਾ ਹੋ ਜਾ, ਤੇਰੇ ਸਾਰੇ ਹੀ ਕੰਮ ਮੈਂ ਸਵਾਰ ਦੇਣੇ ਆ। ਇਸ ਆਪਣੇ ਮਨ ਨੂੰ, ਇਸ ਆਪਣੀ ਸੋਚ ਨੂੰ ਮੇਰੇ ਵੱਲ ਨੂੰ ਜੋੜ, ਦੁਨੀਆ ਤੋਂ ਹਟਾ ਕੇ ਮੇਰੇ ਵੱਲ ਨੂੰ ਆ, ਮੈਂ ਤੇਰੇ ਸਾਰੇ ਕੰਮ ਕਰਨ ਨੂੰ ਤਿਆਰ ਹਾਂ। ਪਰ ਤੂੰ ਆਉਂਦਾ ਹੀ ਨਹੀਂ ਮੇਰੇ ਵੱਲ ਨੂੰ, ਤੂੰ ਸੋਚਦਾ ਹੀ ਨਹੀਂ ਮੇਰੇ ਬਾਰੇ। ਮੈਂ ਤੈਨੂੰ ਆਪਣਾ ਬਣਾਇਆ ਆ, ਮੈਂ ਤੈਨੂੰ ਪੈਦਾ ਕੀਤਾ, ਤੇਰੇ ਮੂੰਹ ਲਾਇਆ, ਤੇਰੇ ਢਿੱਡ ਲਾਇਆ। ਜਦ ਮੈਂ ਮੂੰਹ ਲਾ ਸਕਦਾ, ਢਿੱਡ ਲਾ ਸਕਦਾ, ਤੈਨੂੰ ਖਾਣਾ ਨਹੀਂ ਦੇ ਸਕਦਾ? ਰੇ ਮਨ ਮੇਰੇ, ਤੂੰ ਹਰ ਸਿਉ ਜ਼ੋਰ, ਕਾਜ ਤੁਹਾਰੇ ਨਾਹੀ ਹੋਰ। ਤੇਰੇ ਹੋਰ ਕੋਈ ਕਾਜ ਨਹੀਂ ਹੈ, ਤੇਰੇ ਹੋਰ ਕੋਈ ਕੰਮ ਨਹੀਂ ਦੁਨੀਆ ਤੇ ਕਰਨ ਵਾਲੇ। ਇਹੀ ਕੰਮ ਆ ਜਿਹੜਾ ਤੂੰ ਮੇਰੇ ਨਾਲ ਜੁੜਨਾ ਆ, ਇਹੀ ਕੰਮ ਆ। ਜਦੋਂ ਤੂੰ ਮੇਰੇ ਨਾਲ ਜੁੜ ਜਾਏਗਾ, ਫਿਰ ਮੈਂ ਤੈਨੂੰ ਪਤਾ ਕੀ ਦੇਣਾ? ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਜਦੋਂ ਤੂੰ ਮੇਰੇ ਨਾਲ ਜੁੜ ਜਾਣਾ, ਫਿਰ ਮੈਂ ਤੇਰੇ ਸਾਰੇ ਕੰਮ ਕਰ ਦੇਣੇ ਆ, ਤੈਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ ਪੈਣੀ। ਪਰ ਤੂੰ ਆਪ ਹੀ ਲੱਗਾ ਆ ਸਾਰੇ ਕੰਮ ਕਰਨ, ਜਿਹੜੇ ਮੈਂ ਤੇਰੇ ਲਈ ਕਰਨੇ ਸੀ। ਤੇਰਾ ਕੰਮ ਮੇਰੇ ਨਾਲ ਜੁੜਨਾ ਸੀ, ਮੇਰਾ ਕੰਮ ਤੇਰੇ ਕਾਜ ਸਵਾਰਨਾ ਸੀ, ਮਹਾਰਾਜ ਕਹਿੰਦੇ। ਪਰ ਤੂੰ ਆਪੋਜ਼ਿਟ ਚੱਲ ਰਿਹਾ। ਆ ਮੇਰੇ ਨਾਲ ਜੁੜ ਜਾ, ਮੈਂ ਤੇਰੇ ਸਾਰੇ ਕੰਮ ਕਰ ਦੇਣੇ ਨੇ। ਤੂੰ ਇਕੱਲਾ ਹੀ ਆਇਆ ਸੀ ਮੇਰੇ ਪੁੱਤਰਾ, ਤੂੰ ਦੁਨੀਆ ਤੇ ਕੱਲਾ ਹੀ ਆਇਆ ਸੀ, ਕੱਲੇ ਨੇ ਹੀ ਜਾਣਾ। ਤੂੰ ਕਾਹਤੇ ਫਿਕਰ ਕਰਦਾ? ਇਹ ਜਿਹੜੇ ਤੇਰੇ ਸੰਗੀ ਸਾਥੀ ਨੇ, ਜਿਹਨੂੰ ਤੂੰ ਆਪਣਾ ਬਣਾਇਆ ਆ, ਜਿਹਨੂੰ ਤੂੰ ਇਹ ਕਹਿੰਦਾ ਕਿ ਇਹ ਮੇਰੀ ਦੁਨੀਆ ਆ, ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ। ਤੈਨੂੰ ਲਾਂਬੂ ਵੀ ਉਹਨਾਂ ਨੇ ਹੀ ਲਾਉਣਾ ਜਿਨ੍ਹਾਂ ਦੇ ਲਈ ਤੂੰ ਸਾਰਾ ਕੁਝ ਕਰ ਰਿਹਾ। ਇੱਥੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਬਟਨ ਦੱਬਦੇ ਨੇ ਫਿਊਨਰਲ ਵੇਲੇ ਕਿ ਸੱਦੋ ਬਈ ਪੁੱਤਰ ਨੂੰ ਜਾਂ ਘਰ ਦੇ ਕਿਸੇ ਉਸ ਬੰਦੇ ਨੂੰ ਜਿਹੜਾ ਖਾਸ ਹੋਵੇ, ਆ ਕੇ ਬਟਨ ਦੱਬੇ ਇਹਦਾ। ਸੋ ਇਸ ਕਰਕੇ ਤੈਨੂੰ ਫੂਕਣਾ ਵੀ ਉਹਨਾਂ ਨੇ ਹੀ ਆ ਜਿਨ੍ਹਾਂ ਲਈ ਤੂੰ ਸਾਰਾ ਕੁਝ ਕਰ ਰਿਹਾ। ਆਵਤ ਅਕੇਲਾ, ਜਾਤ ਅਕੇਲਾ, ਹਮ ਤੁਮ ਸੰਗ ਝੂਠ ਸਭ ਬੋਲਾ। ਤੂੰ ਆਇਆ ਕੱਲਾ, ਤੂੰ ਜਾਣਾ ਕੱਲੇ ਨੇ। ਜੋ ਤੇਰੇ ਸੰਗੀ ਸਾਥੀ ਨੇ, ਜਿਨ੍ਹਾਂ ਨੂੰ ਤੂੰ ਸੰਗ ਬਣਾਇਆ ਆਪਣਾ, ਜੋ ਤੂੰ ਮਹਿਲ ਮਾੜੀਆਂ ਬਣਾਈਆਂ ਨੇ, ਸਭ ਝੂਠ ਨੇ। ਮਹਾਰਾਜ ਕਹਿੰਦੇ, ਤੂੰ ਮੇਰੇ ਵੱਲ ਆ, ਮੈਂ ਤੇਰੇ ਸਾਰੇ ਕੰਮ ਕਰਨ ਨੂੰ ਤਿਆਰ ਹਾਂ। ਇੱਕ ਵਾਰੀ ਪੈਰ ਤਾਂ ਪੁੱਟ ਮੇਰੇ ਪੁੱਤਰਾ, ਇੱਕ ਵਾਰੀ ਆ ਤਾਂ ਸਹੀ, ਇੱਕ ਵਾਰੀ ਮੈਨੂੰ ਆਪਣਾ ਬਣਾ ਤਾਂ ਸਹੀ। ਤੂੰ ਬਸ ਮੇਰਾ ਨਾਂ ਹੀ ਜਪੀ ਜਾਨਾ, ਮੇਰਾ ਕਹਿਣਾ ਤਾਂ ਮੰਨਦਾ ਹੀ ਨਹੀਂ। ਤੂੰ ਮੈਨੂੰ ਧੂਫ ਧਖਾਈ ਜਾਨਾ, ਤੂੰ ਮੇਰਾ ਪਾਠ ਕਰੀ ਜਾਨਾ, ਤੂੰ ਲੋਕਾਂ ਨੂੰ ਮੇਰੇ ਬਾਰੇ ਦੱਸੀ ਜਾਨਾ, ਪਰ ਮੇਰਾ ਕਹਿਣਾ ਤਾਂ ਮੰਨਦਾ ਹੀ ਨਹੀਂ। ਮੈਂ ਤੇਰੇ ਕੰਮ ਕਿੱਦਾਂ ਕਰਦਾ? ਸੋ ਆ, ਇੱਕ ਕਦਮ ਚੁੱਕ ਤਾਂ ਸਹੀ, ਕਰੋੜਾਂ ਕਦਮ ਮੈਂ ਤੇਰੇ ਵੱਲ ਨੂੰ ਆਊਂਗਾ। ਗੁਰਸਿੱਖ ਇੱਕ ਪੈਂਡਾ ਜਾਏ, ਸਤਿਗੁਰ ਕਰੋੜਾਂ ਪੈਂਡੇ ਆਉਂਦਾ ਸਾਡੇ ਵੱਲ ਨੂੰ। ਆਓ ਇਸ ਅਕਾਲ ਪੁਰਖ ਨੂੰ, ਇਸ ਬਾਣੀ ਨੂੰ ਆਪਣਾ ਬਣਾਈਏ, ਸਾਰੇ ਸੁੱਖ ਸਾਡੀ ਝੋਲੀ 'ਚ ਆਪਣੇ ਆਪ ਪੈ ਜਾਣੇ ਆ। ਰੱਬ ਰਾਖਾ।